ਹਾਂ, ਮੇਰਾ ਨਾਮ ਸੁਖਵਿੰਦਰ ਕੌਰ। ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਦੀ ਵਾਰਡ ਨੰਬਰ 47 ਤੋਂ ਮੈਨੂੰ ਕੈਂਡੀਡੇਟ ਚੁਣਿਆ ਗਿਆ ਹੈ। ਨੋਮੀਨੇਸ਼ਨ ਅੱਜ ਅਸੀਂ ਫਾਰਮ ਭਰਿਆ ਹੈਗਾ ਆ। ਅਸੀਂ ਸ਼ੁਕਰਾਨਾ ਕਰਦੇ ਹਾਂ ਉਸ ਪਰਮਪਿਤਾ ਪਰਮਾਤਮਾ ਦਾ, ਜਿਨ੍ਹਾਂ ਦੇ ਸਦਕਾ ਸਾਨੂੰ ਇਹ ਮੌਕਾ ਮਿਲਿਆ ਹੈ ਔਰ ਸਾਡੇ ਤੇ ਸਾਡੀ ਸਮੁੱਚੀ ਲੀਡਰਸ਼ਿਪ ਨੇ ਭਰੋਸਾ ਕੀਤਾ। ਮੈਂ ਧੰਨਵਾਦ ਕਰਦੀ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਬੀਬਾ ਹਰਸਿਮਰਤ ਕੌਰ ਬਾਦਲ ਜੀ, ਮਹੇਸ਼ ਇੰਦਰ ਸਿੰਘ ਗਰੇਵਾਲ, ਐਡਵੋਕੇਟ ਹਰੀਸ਼ ਰਾਏ ਢਾਂਡਾ ਜੀ, ਰੂਬੀ ਸਰ ਔਰ ਜਗਬੀਰ ਸਿੰਘ ਸੋਖੀ ਜੀ, ਸੁਰਿੰਦਰ ਕੌਰ ਜੀ ਔਰ ਮੇਰੀਆਂ ਸਾਰੀਆਂ ਜਿਹੜੀਆਂ ਮਹਿਲਾਵਾਂ ਸਾਥੀਆਂ ਹੈਗੀਆਂ ਨੇ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, thanks ਕਰਦੀ ਹਾਂ ਔਰ ਉਹਨਾਂ ਨਾਲ ਵਾਅਦਾ ਕਰਦੀ ਹਾਂ ਕਿ ਜੋ ਸਮੁੱਚੀ ਲੀਡਰਸ਼ਿਪ ਨੇ ਮੇਰੇ ਉੱਤੇ ਇੱਕ ਭਰੋਸਾ ਕਰਕੇ 47 ਨੰਬਰ ਵਾਰਡ ਤੋਂ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਮੈਨੂੰ ਐਜ਼ ਏ ਕੈਂਡੀਡੇਟ ਟਿਕਟ ਦਿੱਤੀ ਹੈ ਤੇ ਮੈਂ ਜ਼ਰੂਰ ਇਸ ਟਿਕਟ, ਤੁਹਾਨੂੰ ਵਾਅਦਾ ਕਰਦੀ ਹਾਂ ਕਿ ਮੈਂ ਇਹ ਝੋਲੀ ਦੇ ਵਿੱਚ ਉਹਨਾਂ ਦੀ ਪਾਵਾਂਗੀ ਔਰ ਜਿੱਤ ਹਾਸਿਲ ਕਰਾਂਗੀ। ਸਾਰਿਆਂ ਨੂੰ ਕਹਿੰਦੀ ਹਾਂ ਕਿ 21 ਤਰੀਕ ਨੂੰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਆ ਕੇ VOTING ਦੇ ਵਿੱਚ ਹਿੱਸਾ ਲਵੋ ਔਰ ਸ਼੍ਰੋਮਣੀ ਅਕਾਲੀ ਦਲ ਤੱਕੜੀ ਦਾ ਬਟਨ ਦਬਾ ਕੇ ਤੁਸੀਂ ਸੁਖਵਿੰਦਰ ਕੌਰ ਨੂੰ ਕਾਮਯਾਬ ਬਣਾਓ। ਉਹਨਾਂ ਦੀ ਕਾਮਯਾਬੀ 47 ਨੰਬਰ ਵਾਰਡ ਦੀ, ਤੁਹਾਡੀ ਸਭ ਦੀ ਆਪਣੀ ਕਾਮਯਾਬੀ ਹੋਏਗੀ। ਬਹੁਤ ਬਹੁਤ ਧੰਨਵਾਦ।
ਕੰਮ ਕਿੱਦਾਂ ਦੇ ਰਹਿ ਗਏ, ਕੀ ਕਿੱਦਾਂ ਦੇ ਕੰਮ ਕਰਵਾਏ ਜਾਊਗੇ, ਕਿੱਦਾਂ ਇਲਾਕੇ ਦੇ ਵਿੱਚ?
ਦੇਖੋ, ਇਲਾਕੇ ਦੇ ਵਿੱਚ ਜੋ ਵੀ ਹੈਗੇ ਆ, ਜੋ ਹੁਣ ਤੱਕ ਦੀਆਂ ਸਮੱਸਿਆਵਾਂ ਰਹੀਆਂ ਨੇ, ਚਾਹੇ ਉਹ ਸੀਵਰੇਜ ਦੀ ਹੈ, ਸਫਾਈ ਦੀ ਹੈ, ਪਾਰਕਾਂ ਦੀ ਡਿਵੈਲਪਮੈਂਟਸ ਹੈ, ਹੋਰ ਬਹੁਤ ਪ੍ਰੋਬਲਮਸ ਹੈਗੀਆਂ, ਪੇੜ ਕੱਟੇ ਨਹੀਂ ਜਾ ਰਹੇ, ਤਾਰਾਂ, ਬਿਜਲੀ ਦੀ ਪ੍ਰੋਬਲਮਸ ਹੈ, ਕਈ ਟਾਈਪ ਦੀਆਂ ਪ੍ਰੋਬਲਮਸ ਹੈਗੀਆਂ ਨੇ। ਰੂਬੀ ਸਾਹਿਬ ਸਾਡੇ ਨਾਲ ਹੈ, ਸਾਰਿਆਂ ਦੇ ਨਾਲ ਬੈਠ ਕੇ ਅਸੀਂ ਦੇਖਾਂਗੇ ਕਿ ਜਿਹੜੀਆਂ ਪ੍ਰੋਬਲਮਸ ਹੈਗੀਆਂ ਹੁਣ ਤੱਕ ਜਿਨ੍ਹਾਂ ਨੇ ਨਹੀਂ ਕੀਤਾ, ਅਸੀਂ ਉਹ ਪੂਰੀ ਕੋਸ਼ਿਸ਼ ਕਰਾਂਗੇ, ਤਹਿ ਦਿਲ ਦੇ ਨਾਲ ਅਸੀਂ ਉਹ ਪ੍ਰੋਬਲਮ ਨੂੰ ਸੋਲਵ ਕਰਕੇ 47 ਨੰਬਰ ਵਾਰਡ ਦੀ ਨੁਹਾਰ ਨੂੰ ਬਦਲ ਦੇਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਅਸੀਂ ਨੋਮੀਨੇਸ਼ਨ ਕਰਨ ਆਏ ਹਾਂ ਸੁਖਵਿੰਦਰ ਕੌਰ ਸੁੱਖੀ ਭੈਣ ਜੀ ਦੀ, ਕਿ ਇਹਨਾਂ ਦੇ ਬਾਰੇ ਮੈਂ ਪਹਿਲਾਂ ਦੱਸ ਦਿਆਂ ਕਿ ਜਿੰਨੇ ਵੀ ਸਾਡੇ ਇਲਾਕੇ ਦੇ ਕੈਂਡੀਡੇਟ ਨੇ, ਸਭ ਤੋਂ ਜ਼ਿਆਦਾ ਪੜ੍ਹੇ ਲਿਖੇ ਇਹ ਨੇ, ਬੀਏ ਬੀਐਡ ਨੇ ਤੇ ਜੀਤ ਫਾਊਂਡੇਸ਼ਨ ਦੇ ਨਾਂ ਤੇ ਐਨਜੀਓ ਚਲਾਉਂਦੇ ਨੇ, ਜਿਹਦੇ ਵਿੱਚ ਗਰੀਬ ਤੇ ਦੱਬੇ ਕੁਚਲੇ ਲੋਕਾਂ ਦੇ ਲਈ ਸਕੂਲ ਚਲਾਉਂਦੇ ਨੇ। ਪੰਜ ਛੇ ਇਹਨਾਂ ਦੇ ਸਿਲਾਈ ਸੈਂਟਰ ਚੱਲਦੇ ਨੇ, ਹੋਰ ਬੱਚਿਆਂ ਦੇ ਲਈ ਹਰ ਜਗ੍ਹਾ 'ਤੇ ਸਮਾਜ ਸੇਵਾ ਦੇ ਇਹ ਬਲੱਡ 'ਚ ਇਹਨਾਂ ਦੇ 'ਚ ਹੈ ਕਿ ਸੋਸ਼ਲ ਲਿੰਕ ਲਈ, ਸੋਸ਼ਲ ਸੇਵਾ ਲਈ ਹਮੇਸ਼ਾ ਹਾਜ਼ਰ ਰਹਿੰਦੇ ਨੇ। ਤੇ ਇਸੇ ਇਹਨਾਂ ਦੇ ਗੁਣਾਂ ਨੂੰ ਵੇਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਨੇ ਇਹਨਾਂ ਦੇ ਉੱਪਰ ਵਿਸ਼ਵਾਸ ਕੀਤਾ ਤੇ ਇਹਨਾਂ ਨੂੰ ਟਿਕਟ ਨਾਲ ਨਿਵਾਜਿਆ। ਹੁਣ ਸਾਡੀ ਸਾਰੇ ਇਲਾਕੇ ਵਾਸੀਆਂ ਦੀ ਤੇ ਵਰਕਰਾਂ ਦੀ ਇਹ ਜ਼ਿੰਮੇਵਾਰੀ ਹੈ ਕਿ ਜਿਹੜੀ ਵੋਟਾਂ ਇਹਨਾਂ ਨੂੰ ਪਾ ਕੇ ਤੇ ਇਹ ਜੋ ਕੌਂਸਲਰ ਦੀ ਸੀਟ ਹੈ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ 'ਚ ਪਾਈਏ। ਸਾਡਾ ਸਾਰਿਆਂ ਦਾ ਇਹ ਫਰਜ਼ ਬਣਦਾ, ਜੋ ਇਲਾਕੇ ਦੀਆਂ ਸਮੱਸਿਆਵਾਂ ਨੇ, ਸਾਨੂੰ ਸਾਰਿਆਂ ਨੂੰ ਪਤਾ, ਲਾਈਟ ਨਹੀਂ, ਅਘੋਸ਼ਿਤ ਕੱਟ ਜਿਹਨੂੰ ਕਹਿੰਦੇ ਨੇ, ਪਤਾ ਨਹੀਂ ਕਦੋਂ ਚਲੀ ਜਾਣੀ ਹੈ। ਤੁਸੀਂ ਦਫ਼ਤਰ ਜਾਣ ਨੂੰ ਤਿਆਰ ਬੈਠੇ ਹੋ, ਲਾਈਟ ਚਲੀ ਜਾਂਦੀ ਹੈ, ਕੀ ਹੋਇਆ ਜੀ? ਦਰਖਤ ਡਿੱਗ ਪਿਆ ਜੀ, ਤਾਰਾਂ ਨਹੀਂ ਚਲਦੀਆਂ। ਇਹ ਸਾਰੀਆਂ ਮਸਲੇ ਘਰ ਬੈਠੇ ਹੱਲ ਹੋਣਗੇ। ਸਟਾਰਟਿੰਗ ਵਿੱਚ ਇਹ ਵਾਰਡ ਹਰਭਜਨ ਸਿੰਘ ਡੰਗ ਦਾ ਸੀ, ਫਿਰ ਕੱਟਦਾ ਵੱਢਦਾ ਇੰਦਰਜੀਤ ਸਿੰਘ ਗਿੱਲ ਵੀ ਆਏ ਅਤੇ ਹੁਣ ਇਹਨਾਂ ਨੂੰ ਟਿਕਟ ਨਾਲ ਨਿਵਾਜਿਆ ਅਤੇ ਇਸ ਇਲਾਕੇ 'ਚ ਕਦੀ ਕਿਸੇ ਅਕਾਲੀ ਕੌਂਸਲਰ ਦੇ ਵੱਲੋਂ ਪਬਲਿਕ ਨੂੰ ਪ੍ਰੋਬਲਮ ਨਹੀਂ ਆਈ। ਮੈਂ ਆਸ ਕਰਦਾ ਤੁਸੀਂ ਪਿਛਲੇ ਸਾਰਾ ਰਿਕਾਰਡ ਵੇਖਦੇ ਹੋਇਆਂ ਸ਼੍ਰੋਮਣੀ ਅਕਾਲੀ ਦਲ ਦੇ ਹੱਥ ਮਜ਼ਬੂਤ ਕਰੋਗੇ ਅਤੇ ਇਹ ਸੀਟ ਜਿਤਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।